preetpunjabicooking 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਪਿੰਨੀਆਂ ਬਣਾਈਆਂ। ਅੱਜ ਮੈਂ ਥਰਡ ਟਾਈਮ ਬਣਾਈਆਂ। ਦੋ ਵਾਰੀ ਤਾਂ ਮੈਂ ਖਾ ਵੀ ਚੁੱਕੀ ਬਣਾ ਕੇ, ਬਟ ਅੱਜ ਮੇਰਾ ਦਿਲ ਕੀਤਾ ਕਿ ਅੱਜ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਕਿ ਹਾਂ, ਮੈਂ ਅਲਸੀ ਦੀ ਪਿੰਨਾ ਕਿਸ ਤਰ੍ਹਾਂ ਬਣਾਉਂਦੀ ਹਾਂ। ਬਹੁਤ ਆਸਾਨ ਤਰੀਕਾ ਹੈ, ਬਹੁਤ ਜ਼ਿਆਦਾ ਆਸਾਨ ਤਰੀਕਾ ਹੈ। ਬਣਾਓ, ਖਾਓ ਤੇ ਖਿਲਾਓ, ਆਪਣੇ ਆਪ ਵੀ ਖਾਓ ਤੇ ਬੱਚਿਆਂ ਨੂੰ ਵੀ ਖਿਲਾਓ। ਚਲੋ ਮੈਂ ਕਿਸ ਤਰ੍ਹਾਂ ਅਲਸੀ ਦੀਆਂ ਪਿੰਨੀਆਂ ਬਣਾਉਂਦੀ ਹਾਂ, ਉਹ ਦੇਖਦੇ ਹਾਂ। ਵੈਸੇ ਤੁਸੀਂ ਅਲਸੀ ਦੀ ਪਿੰਨੀਆਂ ਵੀ ਬਣਾ ਸਕਦੇ ਹੋ, ਅਲਸੀ ਦੇ ਪੰਜੀਰੀ ਟਾਈਪ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਮਤਲਬ ਜ਼ਰੂਰੀ ਨਹੀਂ ਹੈ ਕਿ ਤੁਸੀਂ ਉਹਦੇ ਪਿੰਨੀਆਂ ਹੀ ਬਣਾਓ, ਉਹਨੂੰ ਪੰਜੀਰੀ ਟਾਈਪ ਵੀ ਰੱਖ ਸਕਦੇ ਹੋ, ਹੈ ਨਾ। ਪਰ ਮੈਂ ਕੀ ਕਰਦੀ ਹਾਂ, ਮੈਂ ਅਲਸੀ ਦੀਆਂ ਪਿੰਨੀਆਂ ਹੀ ਬਣਾਉਂਦੀ ਹਾਂ। ਇਹ ਹੁਣ ਤੀਸਰੀ ਵਾਰੀ ਬਣਾਉਣ ਲੱਗੀ ਹਾਂ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਇਕੱਠੀਆਂ ਹੀ ਬਣਾ ਕੇ ਰੱਖ ਲਓ, ਹੈ ਨਾ, ਵੀ ਕਿਲੋ ਤੁਸੀਂ ਅਲਸੀ ਲਿਆਉਣੀ ਅਤੇ ਕਿਲੋ ਦਾ ਹੀ ਕਰ ਲੈਣਾ। ਨਾ, ਮੈਂ ਥੋੜ੍ਹਾ ਥੋੜ੍ਹਾ ਹੀ ਕਰਦੀ ਹਾਂ। ਇਹਦੇ 'ਚ ਇੱਕ ਕੌਲੀ ਮੈਂ ਜਿਵੇਂ ਦੇਸੀ ਘਿਓ ਲਿੱਤਾ, ਜਿੰਨਾ ਦੇਸੀ ਘਿਓ ਲਾਂਗੇ ਉਨਾ ਹੀ ਸਭ ਕੁਛ ਲੈਣਾ। ਇੱਕ ਕੌਲੀ ਦੇਸੀ ਘਿਓ ਲਿੱਤਾ, ਉਨੀ ਕੌਲੀ ਆਪਾਂ ਸ਼ੱਕਰ ਲਿੱਤੀ, ਉਨੀ ਅਲਸੀ ਲਿੱਤੀ, ਥੋੜ੍ਹਾ ਡਰਾਈ ਫਰੂਟ ਲੈਤਾ, ਦੇਸੀ ਘਿਓ ਲੈ ਲਿਆ ਸੀ, ਵੇਸਣ ਵੀ ਆਪਾਂ ਇਸੇ ਕੌਲੀ ਦੇ ਨਾਪ ਦਾ ਲੈਣਾ। ਇਹ ਤਿੰਨੋਂ ਚੀਜ਼ਾਂ ਬਰਾਬਰ ਹੋਣੀਆਂ ਚਾਹੀਦੀਆਂ। ਅਲਸੀ ਵੀ ਆਪਣੀ ਉਨੀ, ਦੇਸੀ ਘਿਓ, ਸ਼ੱਕਰ, ਵੇਸਣ, ਅਲਸੀ, ਇਹ ਤਿੰਨੋਂ ਚਾਰੋਂ ਚੀਜ਼ਾਂ, ਦੋ ਦੋ ਚਾਰ, ਇਹ ਚਾਰੋਂ ਚੀਜ਼ਾਂ ਆਪਣੀਆਂ ਬਰਾਬਰ ਮਾਤਰਾ 'ਚ ਹੋਣੀਆਂ ਚਾਹੀਦੀਆਂ। ਜੇ ਤੁਸੀਂ ਅਲਸੀ ਘੱਟ ਲੈ ਰਹੇ ਹੋ, ਇੱਕ ਕੌਲੀ ਤੋਂ ਘੱਟ ਲੈ ਰਹੇ ਹੋ, ਇਹ ਇੱਕ ਕੌਲੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਜੇ ਇਸ ਤੋਂ ਘੱਟ ਬਣਾਉਣੀ ਹੈ ਤਾਂ ਇਸੇ ਦੀ ਛੋਟੀ ਕੌਲੀ ਨਾਲ ਵੀ ਬਣਾ ਸਕਦੇ ਹੋ। ਆਪਣੇ ਹਿਸਾਬ ਨਾਲ ਤੁਸੀਂ ਜਿੰਨੇ ਕੁ ਘਰ ਦੇ ਬੰਦੇ ਖਾਂਦੇ ਆ ਪਿੰਨੀਆਂ, ਉਨੇ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ। ਫਿਰ ਉਹ ਜਿੰਨੀ ਅਲਸੀ ਹੋਏਗੀ ਨਾ, ਇਹ ਯਾਦ ਰੱਖਣਾ, ਇਹਦੀ ਰੇਸ਼ੋ ਬਸ ਬਹੁਤ ਆਸਾਨੀ ਨਾਲ ਯਾਦ ਰੱਖਣੀ ਹੈ। ਜਿੰਨੀ ਆਪਣੀ ਅਲਸੀ ਹੈ ਉਨਾ ਹੀ ਦੇਸੀ ਘਿਓ ਹੋਣਾ ਚਾਹੀਦਾ, ਉਨੀ ਹੀ ਸ਼ੱਕਰ ਹੋਣੀ ਚਾਹੀਦੀ ਹੈ, ਉਨਾ ਹੀ ਵੇਸਣ ਹੋਣਾ ਚਾਹੀਦਾ, ਕਿਉਂਕਿ ਦੇਸੀ ਘਿਓ ਨੇ ਮੈਲਟ ਹੋ ਜਾਣਾ ਅਤੇ ਇਹਨੇ ਜ਼ਿਆਦਾ ਹੋ ਜਾਣਾ। ਅਤੇ ਇਹ ਹੈ ਕਿ ਉਸ ਤੋਂ ਬਾਅਦ ਆਪਾਂ ਕਿਵੇਂ ਬਣਾਉਂਦੇ ਹਾਂ ਉਹ ਦਿਖਾਉਂਦੇ ਹਾਂ। ਅਤੇ ਚਲੋ ਬਣਾਈਏ। ਗੈਸ ਬਾਲ ਕੇ ਇੱਕ ਕੜਾਹੀ ਦੇ ਵਿੱਚ ਆਪਾਂ ਜਿਹੜੀ ਅਲਸੀ ਸੀ ਉਹਨੂੰ ਆਪਾਂ ਸਾਰੀ ਨੂੰ ਪਾ ਦੇਣਾ। ਇਹ ਤਿੜਕੇਗੀ ਜਦੋਂ ਤੱਕ, ਤਦ ਤੱਕ ਆਪਾਂ ਇਹਨੂੰ ਸੇਕ ਦਵਾਉਣਾ। ਇਹ ਬਹੁਤ ਜਲਦੀ ਇਹਨੇ ਤਿੜਕਣਾ। ਗੈਸ ਬਹੁਤ ਤੇਜ਼ ਨਾ ਕਰੋ, ਬਸ ਇਹ ਹੈ ਕਿ ਜਦ ਤੱਕ ਇਹ ਤਿੜਕਦੀ ਤੁਸੀਂ ਇਹਨੂੰ ਕਰੋ ਗਰਮ। ਇਹਨੂੰ ਅੱਛੀ ਤਰ੍ਹਾਂ ਆਪਾਂ ਭੁੰਨ ਲਾਂਗੇ। ਇਹਨੇ ਤੜਕਣਾ ਬਹੁਤ ਜਲਦੀ ਹੈ, ਫਿਰ ਇਹ ਉੱਡਣ ਲੱਗ ਜਾਂਦੀ ਹੈ। ਵੈਸੇ ਤਾਂ ਇਹ ਤੇਜ਼ ਤੇ ਵੀ ਕਰ ਸਕਦੇ ਹੋ, ਪਰ ਮੈਂ ਮੀਡੀਅਮ ਤੇ ਹੀ ਕਰਦੀ ਹਾਂ। ਮੈਕਸੀਮਮ ਚੀਜ਼ਾਂ ਮੈਂ ਜਾਂ ਸਿਮ ਤੇ ਜਾਂ ਮੀਡੀਅਮ ਤੇ ਰੱਖਦੀ ਹਾਂ, ਕਿਉਂਕਿ ਸਿਮ ਤੇ ਬਣਾਓ ਤੇ ਸਵਾਦ ਪਕੌੜੇ ਜਿਵੇਂ ਹੈ। ਤਲਣ ਵਾਲੀ ਚੀਜ਼ ਮੈਂ ਹਮੇਸ਼ਾ ਏਅਰ ਫਰਾਇਰ ਤੇ ਕਰੋ ਜਾਂ ਗੈਸ ਤੇ ਕਰ ਰਹੇ ਹੋ ਤੇ ਫਿਰ ਤੁਸੀਂ ਇਹਨੂੰ ਸਿਮ ਤੇ ਕਰੋ। ਦੇਖੋ ਆਪਣੇ ਤੜਕਣ ਲੱਗ ਗਏ।
ਇਹ ਨਾ ਗੈਸ ਬਾਹਰ ਇਹਦੇ ਵਿੱਚੋਂ ਨਿਕਲੇਗੀ। ਹੁਣ ਤੁਸੀਂ ਗੈਸ ਕਰ ਦਿਓ ਬੰਦ ਤੇ ਇਹਨੂੰ ਆਪਾਂ ਕਿਸੇ ਪ੍ਰਾਂਤ ਜਾਂ ਤਰਾਮੀ 'ਚ ਉਲਟਾ ਦਾਂਗੇ। ਆਪਾਂ ਸਾਰੀ ਦੀ ਸਾਰੀ ਆਪਾਂ ਇਹਦੇ ਇੱਕ ਪ੍ਰਾਂਤ 'ਚ ਕੱਢ ਲਈਏ। ਇਹ ਇਹਦੇ ਨਾਲ ਇਹ ਠੰਡੀ ਹੋ ਜੇ, ਥੋੜ੍ਹੀ ਠੰਡੀ ਹੋ ਜੇ, ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਮਿਕਸੀ ਵਿੱਚ ਆਪਾਂ ਜਿਹੜਾ ਡਰਾਈ ਫਰੂਟ ਸੀ, ਬਸ ਕਿਸ਼ਮਿਸ਼ ਨਹੀਂ ਪਾਣੀ। ਕਿਸ਼ਮਿਸ਼ ਨੂੰ ਤੁਸੀਂ ਪਲੇਟ 'ਚ ਹੀ ਰਹਿਣ ਦਿਓ, ਇਹ ਨਹੀਂ ਗ੍ਰਾਈਂਡ ਕਰਨੀ। ਉਹ ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ। ਜੇ ਤੁਸੀਂ ਡਰਾਈ ਫਰੂਟ ਨਹੀਂ ਪਾਣਾ ਚਾਹੁੰਦੇ ਤਾਂ ਨਾ ਪਾਓ। ਇਸ ਦੀ ਜਗ੍ਹਾ ਤੁਸੀਂ ਮੂੰਗਫਲੀ ਨੂੰ ਛਿੱਲ ਕੇ ਨਾ, ਮੂੰਗਫਲੀਆਂ ਨੂੰ ਛਿੱਲ ਕੇ ਵੀ ਤੁਸੀਂ ਇਹਦੇ 'ਚ ਪਾ ਸਕਦੇ ਹੋ। ਉਹਨੂੰ ਤੁਸੀਂ ਪਹਿਲਾਂ ਰੋਸਟ ਕਰ ਲਿਆ, ਡਰਾਈ ਰੋਸਟ ਟਾਈਪ, ਉਹ ਫਿਰ ਉਹਨੂੰ ਕੱਪੜੇ 'ਤੇ ਰੱਖ ਲਓ, ਉਲਟਾਓ ਅਤੇ ਉਹਨੂੰ ਅੱਛੀ ਤਰ੍ਹਾਂ ਮਸਲ ਦਿਓ ਉੱਪਰੋਂ ਕੱਪੜੇ ਨਾਲ। ਉਹ ਸਾਰਾ ਜਿਹੜਾ ਲਾਲ ਛਿਲਕਾ ਉਹਦਾ ਮੂੰਗਫਲੀ ਦਾ, ਉਹ ਰਿਮੂਵ ਹੋ ਜਾਏਗਾ, ਮਤਲਬ ਉਹ ਉਤਰ ਜਾਏਗਾ। ਉਸ ਮੂੰਗਫਲੀ ਨੂੰ, ਉਹ ਠੰਡੀ ਹੋ ਜਾਂਦੀ ਹੈ ਨਹੀਂ ਤਾਂ ਉਸ ਨੂੰ ਤੁਸੀਂ ਗ੍ਰਾਈਂਡ ਕਰ ਸਕਦੇ ਹੋ। ਜੇ ਮੂੰਗਫਲੀ ਪਾਣੀ ਹੈ ਤੇ ਉਹ ਪਾ ਸਕਦੇ ਹੋ, ਡਰਾਈ ਫਰੂਟ ਪਾਣਾ ਤੇ ਡਰਾਈ ਫਰੂਟ ਪਾ ਸਕਦੇ ਹੋ। ਮੈਂ ਡਰਾਈ ਫਰੂਟ ਪਾਉਂਦੀ ਹਾਂ। ਇਹ ਥੋੜ੍ਹਾ ਜਿਹਾ ਡਰਾਈ ਫਰੂਟ ਇਹ ਪਾਇਆ, ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਕਿਸ਼ਮਿਸ਼ ਨੂੰ ਐਜ਼ it is ਹੀ ਰਹਿਣ ਦਾਂਗੇ। ਇਹ ਸਾਰਾ ਡਰਾਈ ਫਰੂਟ ਜਿਹੜਾ ਆਪਾਂ ਪਾਇਆ ਸੀ, ਆਪਾਂ ਗ੍ਰਾਈਂਡ ਕਰ ਲਿਆ। ਇਹਨੂੰ ਦਰਦਰਾ ਜਿਹਾ ਰੱਖਣਾ, ਬਹੁਤ ਬਰੀਕ ਨਹੀਂ ਕਰਨਾ। ਇਹਨੂੰ ਦਰਦਰਾ ਰੱਖੋਗੇ ਨਾ, ਜਦੋਂ ਆਪਾਂ ਖਾਵਾਂਗੇ ਤੇ ਆਪਣੇ ਮੂੰਹ 'ਚ ਆਏਗਾ ਤੇ ਬਹੁਤ ਸਵਾਦ ਲੱਗੇਗਾ। ਇਹਨੂੰ ਆਪਾਂ ਦਰਦਰਾ ਦਰਾ ਰੱਖਣਾ। ਦਰਦਰਾ ਮੀਨਸ ਵੀ ਬਹੁਤ ਪਾਊਡਰ ਟਾਈਪ ਨਹੀਂ ਬਣਾਉਣਾ, ਥੋੜ੍ਹੇ ਥੋੜ੍ਹੇ ਚੰਕਸ ਉਹਦੇ ਵਿੱਚ ਰਹਿਣ। ਆਪਾਂ ਮਿਕਸੀ ਨੂੰ ਇੱਕ ਵਾਰੀ ਗ੍ਰਾਈਂਡ ਕੀਤਾ ਥੋੜ੍ਹਾ ਜਿਹਾ, ਬਸ ਥੋੜ੍ਹੀ ਜਿਹੀ ਮਿਕਸੀ ਚਲਾਈ, ਬੰਦ ਕਰਤਾ, ਥੋੜ੍ਹੀ ਜਿਹੀ ਚਲਾਈ, ਬੰਦ ਕਰਤੀ, ਬਸ। ਇਹਨੂੰ ਪਾਊਡਰ ਫਾਰਮ 'ਚ ਨਹੀਂ ਲੈ ਕੇ ਆਉਣਾ। ਪ੍ਰਾਂਤ ਵਿੱਚ ਜਿਹੜੀ ਆਪਾਂ ਅਲਸੀ ਪਾਈ ਸੀ, ਉਹ ਠੰਡੀ ਹੋ ਗਈ ਹੈ। ਹੁਣ ਆਪਾਂ ਉਸ ਅਲਸੀ ਨੂੰ ਆਪਾਂ ਮਿਕਸੀ 'ਚ ਪਾ ਲੈਂਦੇ ਹਾਂ। ਇਹਨੂੰ ਵੀ ਆਪਾਂ ਹੁਣ ਗ੍ਰਾਈਂਡ ਕਰ ਲੈਣਾ ਹੈ। ਐਂਡ ਇਹਨੂੰ ਆਪਾਂ ਪਾਊਡਰ ਫਾਰਮ 'ਚ ਬਣਾਉਣਾ ਹੈ, ਇੰਨਾ ਗ੍ਰਾਈਂਡ ਕਰਨਾ। ਜਦੋਂ ਆਪਾਂ ਅਲਸੀ ਨੂੰ ਗ੍ਰਾਈਂਡ ਕਰਾਂਗੇ, ਪੂਰੀ ਪਾਊਡਰ ਫਾਰਮ 'ਚ ਹੋ ਗਈ। ਦੇਖੋ, ਤੁਸੀਂ ਆਪ ਹੀ ਬਣਾਓਗੇ ਨਾ, ਤੁਹਾਨੂੰ ਪਤਾ ਚੱਲ ਜਾਏਗਾ। ਇਸ ਐਨ ਇਹਨੂੰ ਆਪਾਂ ਪਹਿਲਾਂ, ਜੇ ਤੁਸੀਂ ਵੈਸੇ ਵੀ ਅਲਸੀ ਖਾਣੀ ਹੈ ਨਾ, ਬਿਨਾਂ ਇਹਦੀ ਪੰਜੀਰੀ ਬਣਾਏ ਜਾਂ ਬਿਨਾਂ ਪਿੰਨੀਆਂ ਬਣਾਏ, ਜੇ ਅਲਸੀ ਖਾਣੀ ਹੈ, ਇਸ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਿਆ। ਇਹਦੇ ਨਾਲ ਸੌਂਫ ਨੂੰ ਵੀ ਗ੍ਰਾਈਂਡ ਕਰ ਲਓ। ਸੌਂਫ ਤੇ ਦੋਨੋਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਨਾ ਇਕੱਠਾ ਇੱਕ ਬੋਟਲ 'ਚ ਪਾ ਲਓ, ਸ਼ੀਸ਼ੀ 'ਚ ਪਾ ਕੇ ਰੱਖ ਲਓ ਛੋਟੇ ਜਿਹੇ 'ਚ, ਤੇ ਡੇਲੀ ਇੱਕ ਚਮਚ ਜਾਂ ਅੱਧਾ ਚਮਚ ਤੁਸੀਂ ਗੁਨਗੁਨੇ ਪਾਣੀ ਨਾਲ ਪੀ ਸਕਦੇ ਹੋ। ਇਹਦੇ ਨਾਲ ਵੀ ਹੱਡੀਆਂ ਮਜ਼ਬੂਤ ਹੁੰਦੀਆਂ। ਜੇ ਤੁਸੀਂ ਇਸ ਤਰ੍ਹਾਂ ਵੀ ਪੀਵੋਗੇ ਨਾ, ਕਮਰ ਦਰਦ, ਹੱਡੀਆਂ ਦਰਦ, ਸ਼ਟਿਕਾ ਪੇਨ, ਇਹ ਸਾਰੀਆਂ ਚੀਜ਼ਾਂ ਇਹਦੇ ਨਾਲ ਠੀਕ ਹੋਣ ਲੱਗ ਜਾਂਦੀਆਂ। ਕੜਾਹੀ ਗਰਮ ਹੋਣੀ ਰੱਖਤੀ। ਇਹਦੇ 'ਚ ਆਪਾਂ ਉਹ ਜਿਹੜਾ ਦੇਸੀ ਘਿਓ ਹੈ, ਮੈਂ ਗਾਂ ਦਾ ਦੇਸੀ ਘਿਓ ਜ਼ਿਆਦਾ ਯੂਜ਼ ਕਰਦੀ ਹਾਂ, ਤੁਸੀਂ ਮੱਝ ਦਾ ਵੀ ਕਰ ਸਕਦੇ ਹੋ, ਕਿਸੇ ਤਰ੍ਹਾਂ ਦਾ ਵੀ ਕਰ ਸਕਦੇ ਹੋ, ਇਹ ਕੋਈ ਉਹ ਨਹੀਂ ਹੈ। ਮੈਂ ਜ਼ਿਆਦਾ ਗਾਂ ਦਾ ਯੂਜ਼ ਕਰਦੀ ਹਾਂ। ਇਹਨੂੰ ਆਪਾਂ ਹੁਣ ਮੈਲਟ ਕਰ ਲਾਂਗੇ। ਟਾਈਮ ਬਸ ਇੱਕ ਦੋ ਸੈਕਿੰਡ ਮਤਲਬ ਲੱਗੇਗੇ, ਬਹੁਤ ਜ਼ਿਆਦਾ ਨਹੀਂ, ਇੱਕ ਦੋ ਮਿੰਟ ਲਾ ਲਓ। ਗੈਸ ਬਹੁਤ ਤੇਜ਼ ਨਹੀਂ ਕਰਨਾ।
ਇਹਨੂੰ ਘਿਓ ਇਹਨੂੰ ਇਹਦੇ 'ਚ ਮੈਲਟ ਹੋ ਰਿਹਾ, ਆਪਾਂ ਇਹਨੂੰ ਅਲਸੀ ਦੇ ਇੱਕ ਦਾਣਾ ਇਹਨੂੰ ਅੱਛੀ ਤਰ੍ਹਾਂ ਮੈਲਟ ਕਰਨ ਤੋਂ ਬਾਅਦ, ਜਦੋਂ ਸਾਰਾ ਆਪਣਾ ਦੇਸੀ ਘਿਓ ਮੈਲਟ ਹੋ ਜਾਏ, ਉਹਦੇ ਵਿੱਚ ਆਪਾਂ ਵੇਸਣ ਪਾਉਣਾ। ਵੇਸਣ ਵੀ ਓਨਾ ਹੀ ਰੱਖਣਾ ਹੈ। ਤੁਹਾਨੂੰ ਦੱਸਿਆ ਨਾ ਵੀ ਸਾਰੀਆਂ ਚੀਜ਼ਾਂ ਦੀ ਮਾਤਰਾ ਜਿਹੜੀ ਹੈ, ਰੇਸ਼ੋ ਜਿਹੜੀ ਹੈ, ਉਹ ਠੀਕ ਰੱਖਣਾ ਪਲੀਜ਼। ਜੇ ਤੁਸੀਂ ਕੁਝ ਇਸ ਤੋਂ ਵੱਧ, ਇੱਕ ਕੌਲੀ ਤੋਂ ਵੱਧ ਅਲਸੀ ਪਾਣਾ ਚਾਹੁੰਦੇ ਹੋ, ਅਲਸੀ ਦੀ ਪਿੰਨੀਆਂ ਬਣਾਉਣਾ ਚਾਹੁੰਦੇ ਹੋ ਇਸ ਤੋਂ ਵੱਧ, ਇੱਕ ਕੌਲੀ ਤੋਂ ਵੱਧ, ਤੇ ਫਿਰ ਤੁਸੀਂ ਰੇਸ਼ੋ ਵੀ ਜਿੰਨੇ ਅਲਸੀ ਲਓਗੇ ਉਸੇ ਹਿਸਾਬ ਨਾਲ ਤੁਸੀਂ ਹਰ ਚੀਜ਼ ਨੂੰ ਵਧਾ ਸਕਦੇ ਹੋ। ਦੇਸੀ ਘਿਓ ਵੀ ਵਧਾਉਣਾ ਪਏਗਾ, ਵੇਸਣ ਵੀ, ਸਾਰਾ ਕੁਝ ਉਹਦੇ ਨਾਲ ਤੁਸੀਂ ਆਪੇ ਵਧਾ ਲੈਣਾ। ਤੇ ਇਹ ਬਹੁਤ ਸਰਦੀਆਂ ਵਾਸਤੇ ਬਹੁਤ ਅੱਛੀ ਚੀਜ਼ ਹੈ। ਹੱਡਾਂ ਹੱਡ ਮਜ਼ਬੂਤ ਹੁੰਦੇ ਹੈ ਸਰੀਰ 'ਚ, ਹੈ ਨਾ, ਤੇ ਆਪਾਂ ਨੂੰ ਸਾਰਿਆਂ ਨੂੰ ਬਹੁਤ ਲੋੜ ਹੈ। ਹੁਣ ਆਪਣਾ ਦੇਸੀ ਘਿਓ ਮੈਲਟ ਹੋ ਗਿਆ, ਆਪਾਂ ਇਹਦੇ 'ਚ ਵੇਸਣ ਪਾਉਣਾ। ਨਾਲ ਨਾਲ ਇਹਨੂੰ ਹਿਲਾਉਂਦੇ ਰਹਿਣਾ ਇੱਕ ਪਾਸੇ, ਇੱਕ ਹੱਥ ਨਾਲ ਹਿਲਾਉਂਦੇ ਰਹੋ ਤੇ ਦੂਜੇ ਹੱਥ ਨਾਲ ਇਹਨੂੰ ਪਾਉਂਦੇ ਰਹੋ, ਲਗਾਤਾਰ ਹਿਲਾਉਂਦੇ ਰਹੋ। ਇਹ ਦੇਖੋ, ਜਿੱਥੇ ਲੱਗੇ ਨਾ ਵੀ ਹਾਂ ਖਿੱਟੀ ਜਿਹੀ ਆ ਬਣ ਗਿਆ, ਢੇਲੀ ਜਿਹੀ ਹੈ, ਉਹਨੂੰ ਤੁਸੀਂ ਇਸੇ ਨਾਲ ਹੀ ਮੈਸ਼ ਕਰ ਸਕਦੇ ਹੋ। ਆਪਣਾ ਦੇਸੀ ਘਿਓ ਦੇ ਵਿੱਚ ਵੇਸਣ ਐਨ ਮਿਕਸ ਹੋ ਗਿਆ। ਜਿਹੜੀ ਆਪਾਂ ਅਲਸੀ ਗ੍ਰਾਈਂਡ ਕੀਤੀ ਨਾ, ਉਹ ਸਾਰੀ ਪਾ ਦੇਣੀ। ਦੇਖੋ, ਸਾਰਾ ਦੇਸੀ ਘਿਓ ਨੇ ਚੂਸ ਲਿਆ ਅਲਸੀ ਨੇ। ਇਹਦੇ ਵਿੱਚ ਹੀ ਫਿਰ ਆਪਾਂ ਸ਼ੱਕਰ ਮਿਲਾ ਦੇਣੀ ਹੈ। ਸ਼ੱਕਰ ਦੀ ਪੂਰੀ ਕੌਲੀ ਮਿਲਾ ਪਾ ਦਿੱਤੀ। ਬਸ ਇਹ ਕੰਮ ਥੋੜੇ ਤੇਜ਼ੀ ਨਾਲ ਕਰਨ ਵਾਲੇ ਹੁੰਦੇ, ਇਹ ਧਿਆਨ ਰੱਖਣਾ, ਸਲੋ ਸਲੋ ਨਹੀਂ ਇਹਨੇ ਹੋਣਾ, ਕਿਉਂਕਿ ਘਿਓ ਹੈ, ਦੇਸੀ ਘਿਓ ਹੈ, ਸ਼ੱਕਰ ਹੈ, ਹਨਾ, ਇਹ ਸਾਰੇ ਬਹੁਤ ਜਲਦੀ, ਜਦੋਂ ਵੇਸਣ ਹੈ, ਵੇਸਣ ਵੀ ਗਰਮ ਹੁੰਦਾ ਹੈ, ਅਲਸੀ ਵੀ ਬਹੁਤ ਗਰਮ ਹੈ, ਤੇ ਇਹਦੀਆਂ ਪਿੰਨੀਆਂ ਬਹੁਤ ਸਵਾਦ ਬਣਦੀਆਂ ਔਰ ਸਭ ਨੂੰ ਅੱਛੀਆਂ ਵੀ ਬਹੁਤ ਲੱਗਦੀਆਂ। ਇਸੇ ਵਿੱਚ ਜਦੋਂ ਸਾਡਾ ਸਾਰਾ ਮਿਕਸ ਹੋ ਜਾਏ, ਇਹ ਜਿਹੜਾ ਆਪਾਂ ਡਰਾਈ ਫਰੂਟ ਗ੍ਰਾਈਂਡ ਕੀਤਾ ਸੀ ਨਾ, ਉਹ ਵੀ ਸਾਰਾ ਆਪਾਂ ਪਾ ਦੇਣਾ। ਹੁਣ ਆਪਾਂ ਇਹਦੇ ਵਿੱਚ ਕਿਸ਼ਮਿਸ਼ ਵੀ ਪਾ ਦੇਣੀ ਹੈ। ਜੇ ਤੁਸੀਂ ਡਰਾਈ ਫਰੂਟ ਨਹੀਂ ਪਾਣਾ ਚਾਹੁੰਦੇ ਤਾਂ ਕੋਈ ਗੱਲ ਨਹੀਂ, ਤੁਸੀਂ ਮੂੰਗਫਲੀ ਵੀ ਪਾ ਸਕਦੇ ਹੋ, ਕਿਉਂਕਿ ਇਹਦੇ 'ਚ ਤਾਂ ਆਪਣੇ 'ਚ ਹੀ ਬਹੁਤ ਜ਼ਿਆਦਾ ਹੈਗਾ, ਗਰਮ ਤਾਂ ਬਹੁਤ ਹੈ, ਡਰਾਈ ਫਰੂਟ ਦੀ ਨਹੀਂ ਲੋੜ ਪੈਂਦੀ ਨਹੀਂ, ਪਰ ਮੈਂ ਜ਼ਰੂਰ ਡਰਾਈ ਫਰੂਟ ਪਾਉਂਦੀ ਹਾਂ, ਕਿਉਂਕਿ ਡਰਾਈ ਫਰੂਟ ਨਾਲ ਨਾ ਸਵਾਦ ਇਹਦਾ ਥੋੜ੍ਹਾ ਡਿਫਰੈਂਟ ਜਿਹਾ ਹੀ ਹੋ ਜਾਂਦਾ ਹੈ। ਮੂੰਗਫਲੀ ਨਾਲੋਂ ਡਰਾਈ ਫਰੂਟ ਥੋੜ੍ਹੀ ਮੈਨੂੰ ਅੱਛੀ ਲੱਗਦੀ। ਮੂੰਗਫਲੀ ਤਾਂ ਬਸ ਪੋਹਾ 'ਚ ਪਾਓ ਤਾਂ ਅੱਛਾ ਹੈ, ਪਰ ਇਹਦੇ 'ਤੇ ਡਰਾਈ ਫਰੂਟ ਹੀ, ਸਰਦੀਆਂ ਤਾਂ ਜਿੰਨਾ ਡਰਾਈ ਫਰੂਟ ਖਾਧਾ ਜੇ ਉਨਾ ਅੱਛਾ ਲੱਗਦਾ, ਬਹਾਨੇ ਨਾਲ ਹੀ ਤਾਂ ਆਪਣੇ ਅੰਦਰ ਜਾਂਦਾ।
ਤੁਸੀਂ ਇਹਨੂੰ ਖਾਓ ਤੇ ਬਣਾਓ। ਇਹ ਜਿਵੇਂ ਹੁਣ ਤੇ ਤੁਸੀਂ ਪੰਜੀਰੀ ਖਾਣੀ ਹੈ ਨਾ, ਤੇ ਇਹ ਪੰਜੀਰੀ ਜੋਗੀ ਬਣ ਚੁੱਕੀ ਹੈ। ਇਹ ਦੇਖੋ, ਇਹ ਹੁਣ ਆਪਣੀ ਪੰਜੀਰੀ ਤਾਂ ਇਹਦੀ ਬਣ ਗਈ, ਪਰ ਜੇ ਤੁਸੀਂ ਇਹਦੇ ਲੱਡੂ ਰੱਖਣੇ ਆ ਤੇ ਫਿਰ ਤੁਹਾਨੂੰ ਥੋੜਾ ਇਹਨੂੰ ਗੈਸ ਤੋਂ ਉਤਾਰਾਂਗੇ ਥੋੜਾ ਜਿਹਾ ਇਹਨੂੰ ਬਸ ਬਹੁਤ ਠੰਡਾ ਨਹੀਂ ਕਰ ਸਕਦੇ, ਠੰਡੇ 'ਚ ਇਹਨੇ ਬਣਨੀਆਂ ਨਹੀਂ, ਇਹਨੂੰ ਗਰਮ ਗਰਮ 'ਚ ਹੀ ਤੁਹਾਨੂੰ ਬਣਾਉਣੀ ਪੈਣੀ ਪਿੰਨੀਆਂ। ਪੰਜੀਰੀ ਇਹ ਬਣ ਕੇ ਰੈਡੀ ਹੋ ਗਈ। ਜੇ ਤੁਹਾਨੂੰ ਇਸੇ ਟਾਈਮ ਤਾਂ ਤੁਸੀਂ ਆਪਣਾ ਟੇਸਟ ਕਰ ਸਕਦੇ ਹੋ ਵੀ ਹਾਂ ਇਸ 'ਚ ਕੁਝ ਘੱਟ ਹੈ ਜਾਂ ਵੱਧ ਹੈ, ਆਪਣੇ ਫੈਮਿਲੀ ਦੇ ਅਕੋਰਡਿੰਗ ਥੋੜ੍ਹਾ ਜਿਹਾ ਪਾਇਆ, ਇਹਦਾ ਟੇਸਟ ਕੀਤਾ, ਪਤਾ ਲੱਗ ਜਾਏਗਾ। ਮੈਨੂੰ ਤਾਂ ਬਹੁਤ ਟੇਸਟੀ ਲੱਗੀ, ਬਹੁਤ ਜ਼ਿਆਦਾ ਆਨੰਦ ਆ ਗਿਆ ਖਾ ਕੇ। ਤੁਹਾਨੂੰ ਵੀ ਮਜ਼ਾ ਆ ਜਾਏਗਾ ਖਾ ਕੇ। ਪੰਜੀਰੀ ਖਾਓ, ਕੁਛ ਖਾਓ, ਪਿੰਨੀਆਂ ਖਾਓ ਇਹਦੀਆਂ। ਚਲੋ ਹੁਣ ਆਪਾਂ ਇਹਦੀ ਪਿੰਨ ਪਿੰਨੀਆਂ ਬਣਾਉਂਦੇ ਹਾਂ। ਇਹਦੀ ਹੁਣ ਆਪਾਂ ਗੈਸ ਬੰਦ ਕਰ, ਗੈਸ ਤੋਂ ਉਤਾਰ ਕੇ ਥੋੜੀ ਦੇਰ ਨੂੰ ਆਪਾਂ ਅੱਛੀ ਤਰ੍ਹਾਂ ਹਿਲਾ ਲਾਂਗੇ ਵੀ ਇਹ ਨੀਚੇ ਨਾ ਲੱਗੇ, ਅਲਸੀ ਨੀਚੇ ਲੱਗ ਜਾਂਦੀ ਹੈ, ਇਹ ਧਿਆਨ ਰੱਖਣਾ। ਬਸ ਇਹ ਹੋ ਗਿਆ। ਹੁਣ ਆਪਾਂ ਇਹਦੀਆਂ ਪਿੰਨੀਆਂ ਬਣਾਉਂਦੇ ਹਾਂ। ਇਹ ਗਰਮ ਹੈ ਹਲੇ ਬਹੁਤ, ਪਰ ਤੁਸੀਂ ਇਹਨੂੰ ਛੋਟੇ ਛੋਟੇ ਵੀ ਬਣਾ ਸਕਦੇ ਹੋ, ਵੱਡੇ ਵੱਡੇ ਵੀ ਬਣਾ ਸਕਦੇ ਹੋ, ਇਹ ਤੁਹਾਡੀ ਆਪਣੀ ਪਸੰਦ ਹੈ। ਮੈਂ ਇਸ ਸਾਈਜ਼ ਦੀ ਬਣਾ ਲਈ ਹਾਂ। ਮੈਂਨੇ ਛੋਟੀ ਵੀ ਬਣਾਈ ਹੈ ਇੱਕ, ਜੇ ਛੋਟੀਆਂ ਛੋਟੀਆਂ ਉਹ ਵੀ ਬਣਾਈ ਹੈ, ਮੀਡੀਅਮ ਸਾਈਜ਼ ਦੀਆਂ ਵੀ ਬਣਾਈਆਂ, ਵੱਡੀਆਂ ਵੀ ਬਣਾਈਆਂ। ਇਹ ਤੁਸੀਂ ਆਪਣੀ ਪਸੰਦ ਦੇ ਸਾਈਜ਼ ਦੇ ਵੀ ਬਣਾ ਸਕਦੇ ਹੋ। ਇਹ ਕੋਈ ਉਹ ਨਹੀਂ ਹੈ ਕਿ ਹਾਂ ਤੁਸੀਂ ਵੱਡੀਆਂ ਹੀ ਬਣਾਉਣੀਆਂ, ਛੋਟੀਆਂ ਵੀ ਬਣਾ ਸਕਦੇ ਹੋ। ਛੋਟੀਆਂ ਦਾ ਇਹ ਫਾਇਦਾ ਹੈ ਕਿ ਡੇਲੀ ਦੀ ਇੱਕ ਬੰਦਾ ਆਰਾਮ ਨਾਲ ਖਾ ਸਕਦਾ। ਵੱਡੀ ਨੂੰ ਤੁਸੀਂ ਤੋੜੋਗੇ, ਛੋਟੀ ਨੂੰ ਤੁਸੀਂ ਆਰਾਮ ਨਾਲ ਖਾ ਸਕਦੇ ਹੋ। ਸੋ ਛੋਟੀਆਂ ਛੋਟੀਆਂ ਮੈਂ ਬਣਾ ਦਾਂਗੀ ਵੀ ਤਾਂ ਜੋ ਤੁਸੀਂ ਚਾਹ ਨਾਲ ਖਾਧੀ ਇੱਕ ਪਿੰਨੀ, ਬਸ ਸਾਰਾ ਦਿਨ ਤੁਹਾਨੂੰ ਕੁਛ ਨਹੀਂ ਲੋੜ। ਆਪਣਾ ਸਰਦੀਆਂ 'ਚ ਨਾ ਇਹ ਬਹੁਤ ਜ਼ਰੂਰੀ ਹੈ ਚੀਜ਼ਾਂ, ਜੋ ਤੁਸੀਂ ਬਣਾਓ ਨਾ ਛੋਟੇ ਛੋਟੀਆਂ ਚੀਜ਼ਾਂ। ਇਹ ਮਿਲਦੀਆਂ ਤਾਂ ਇਹ ਮਾਰਕੀਟ 'ਚੋਂ ਵੀ ਹੈ, ਨੋ ਡਾਊਟ, ਅਲਸੀ ਦੀਆਂ ਪਿੰਨੀਆਂ ਮਾਰਕੀਟ 'ਚੋਂ ਵੀ ਮਿਲਦੀਆਂ, ਪਰ ਜਦੋਂ ਆਪ ਖਾਓ ਨਾ, ਆਨੰਦ ਹੀ ਕੁਛ ਹੋਰ ਹੁੰਦਾ। ਬਣਾ ਕੇ ਆਪਣੇ ਹੱਥ ਦੀ ਬਣੀ ਹੋਈ ਖਾਓਗੇ ਨਾ ਤੇ ਆਨੰਦ ਹੀ ਕੁਛ ਹੋਰ ਆਏਗਾ। ਇਸ ਤਰ੍ਹਾਂ ਹੀ ਸਾਰੀਆਂ ਪਿੰਨੀਆਂ ਨੂੰ ਆਪਾਂ ਬਣਾ ਲੈਣਾ, ਚਾਹੇ ਛੋਟੀ ਬਣਾਓ, ਵੱਡੀ ਬਣਾਓ, ਇਹ ਤੁਹਾਡੀ ਮਰਜ਼ੀ ਹੈ। ਉਸ ਪੰਜੀਰੀ ਵਿੱਚੋਂ ਜਿਹੜੀ ਸੀ ਆਪਾਂ ਬਣਾਇਆ, ਇੱਕ ਕੌਲੀ ਮੈਂ ਛੋਟੀ ਕੌਲੀ ਮਤਲਬ ਪੰਜੀਰੀ ਦੀ ਕੱਟੀ ਹੈ, ਜਿਸ 'ਚ ਦੋ ਕੜਛੀਆਂ ਗਈਆਂ, ਬਾਕੀਆਂ ਪਿੰਨੀਆਂ ਬਣਾਈਆਂ। ਇਸ 'ਚ ਛੋਟੀਆਂ ਪਿੰਨੀਆਂ ਵੀ ਬਣਾਈਆਂ, ਛੇ ਸੱਤ ਛੋਟੀਆਂ ਬਣਾਈਆਂ, ਬਾਕੀ ਵੱਡੀਆਂ ਬਣਾਈਆਂ ਕਿ ਹਾਂ ਜੇ ਕੋਈ ਆਪਾਂ ਖਾ ਸਕੀਏ ਡੇਲੀ ਦੀ ਇੱਕ ਪਿੰਨੀ ਤੇ ਉਹਦੇ ਵਰਗੀ ਰੀਸ ਨਹੀਂ। ਕਿ ਹਾਂ ਅਲਸੀ 'ਚ ਮੈਗਾ ਕਿ ਮੈਗਾ ਥ੍ਰੀ ਕਿੰਨਾ ਜ਼ਿਆਦਾ ਸਭ ਨੂੰ ਪਤਾ ਹੈ, ਹੈ ਨਾ, ਅਤੇ ਇਹ ਆਪਾਂ ਦੇ ਸਰੀਰ ਲਈ ਬਹੁਤ ਅੱਛੀ ਹੈ। ਡੇਲੀ ਤੁਸੀਂ ਨਾ ਇੱਕ ਚਾਹ ਦੇ ਨਾਲ ਬਲੈਕ ਟੀ ਪੀਓ, ਉਹਦੇ ਨਾਲ ਇੱਕ ਕੱਪ ਇੱਕ ਪਿੰਨੀ ਖਾ ਲਓ। ਨਾ ਜੇ ਤੇ ਫਿਰ ਤੁਸੀਂ ਇੱਕ ਰਾਤ ਨੂੰ ਇੱਕ ਦੁੱਧ ਦੇ ਗਲਾਸ ਦੇ ਨਾਲ ਇੱਕ ਪਿੰਨੀ ਖਾ ਲਓ। ਇਹ ਹੈ ਕਿ ਰਾਤ ਨੂੰ ਤਾਂ ਡਿਨਰ ਨਾ ਕਰੋ ਤਾਂ ਜ਼ਿਆਦਾ ਬੈਸਟ ਹੈ, ਸਕਿਪ ਕਰ ਦਿਓ। ਡਿਨਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਸਾਢੇ ਛੇ ਸੱਤ ਵਜੇ ਤੱਕ। ਜਦੋਂ ਸੂਰਜ ਡੁੱਬਦਾ ਨਾ, ਉਸ ਤੋਂ ਬਾਅਦ ਡਿਨਰ ਨਾ ਕਰਿਆ ਕਰੋ। ਹਾਂ, ਜੇਕਰ ਤੁਹਾਨੂੰ ਫਿਰ ਵੀ ਦਿਲ ਕਰਦਾ ਡਿਨਰ ਉਸ ਤੋਂ ਬਾਅਦ ਕਰਨ ਦਾ, ਵੀ ਆਫਿਸ ਦੇ ਟਾਈਮਿੰਗ ਐਸੇ ਹੈ ਜਾਂ ਕਿਤੇ ਵੀ ਆਪਾਂ ਗਏ ਆ, ਆਪਣੇ ਟਾਈਮਿੰਗਸ ਐਸੇ ਹੈ ਕਿ ਆਪਾਂ ਸੂਰਜ ਡੁੱਬਣ ਤੇ ਨਹੀਂ ਖਾ ਸਕਦੇ, ਹੈ ਨਾ, ਫਿਰ ਉਦੋਂ ਤੁਸੀਂ ਜਿਹੜਾ ਕੁਛ ਹੋਰ ਖਾ ਲਓ, ਪਰ ਉਸ ਦਿਨ ਫਿਰ ਤੁਸੀਂ ਡਿਨਰ ਸਕਿਪ ਕਰ ਦਿਓ, ਹੈ ਨਾ। ਅਤੇ ਜੇਕਰ ਇਸ ਤਰ੍ਹਾਂ ਨਹੀਂ ਕਰ ਸਕਦੇ ਤਾਂ ਫਿਰ ਤੁਹਾਨੂੰ ਪਲੈਨ ਆਪਣਾ ਇਹ ਵੈ ਕਿ ਤੁਸੀਂ ਸ਼ਾਮ ਨੂੰ ਇੱਕ ਨਾ ਪੰਜ ਕੁ ਵਜੇ ਤੱਕ ਇੱਕ ਫਰੂਟ ਦਾ ਇੱਕ ਪੀ ਜ਼ਰੂਰ ਖਾ ਲਓ, ਇੱਕ ਸੇਬ, ਕੇਲਾ, ਕੁਛ ਵੀ ਇੱਕ ਫਰੂਟ ਖਾ ਲਓ ਅਤੇ ਫਿਰ ਠੀਕ ਹੈ। ਵੈਸੇ ਕੋਸ਼ਿਸ਼ ਕਰਿਆ ਕਰੋ, ਆਪਣੀ ਸਿਹਤ ਉੱਤੇ ਤਾਂ ਕੁਛ ਨਹੀਂ ਹੈ, ਸਿਹਤ ਦਾ ਧਿਆਨ ਰੱਖੋ। ਸਰਦੀ ਬਹੁਤ ਪੈ ਰਹੀ ਹੈ, ਇੰਨੀ ਸਰਦੀ ਹੈ ਤੇ ਉਸ ਵਾਸਤੇ ਆਪਾਂ ਨੂੰ ਖਾਣ ਪੀਣ ਦਾ ਵੀ ਧਿਆਨ ਰੱਖਣਾ ਪਏਗਾ। ਗਰਮੀਆਂ ਆਉਂਦੀਆਂ ਤੇ ਆਪਾਂ ਗਰਮੀਆਂ ਦੀਆਂ ਚੀਜ਼ਾਂ ਖਾਂਦੇ ਹਾਂ, ਸਰਦੀਆਂ ਤਾਂ ਆਪਾਂ ਸਰਦੀਆਂ 'ਚ ਚੀਜ਼ਾਂ ਖਾਂਦੇ ਹਾਂ। ਹਾਂ, ਜਿਹਦਾ ਬੀ ਪੀ ਹਾਈ ਜ਼ਿਆਦਾ ਰਹਿੰਦਾ ਉਹ ਚਾਹੇ ਗਰਮ ਚੀਜ਼ਾਂ ਬਹੁਤੀਆਂ ਨਾ ਖਾਣ ਹੈ, ਪਰ ਜਿਹਦਾ ਕੋਲੈਸਟਰੋਲ ਵਗੈਰਾ ਹੈ ਜਾਂ ਹੋਰ ਪ੍ਰੋਬਲਮਸ ਹੈ, ਸ਼ੂਗਰ ਵਗੈਰਾ ਜਾਂ ਕੋਈ ਵੀ ਪ੍ਰੋਬਲਮ ਹੋਰ ਹੈ, ਤਾਂ ਤੁਸੀਂ ਗਰਮ ਚੀਜ਼ਾਂ ਖਾਓ। ਜੋ ਚੀਜ਼ਾਂ ਡਾਕਟਰਸ ਅਵੋਇਡ ਕਰਦੇ ਹੈ ਉਹ ਨਾ ਖਾਓ। ਵੈਸੇ ਕੋਸ਼ਿਸ਼ ਮੈਂ ਡਾਕਟਰਾਂ ਵੱਲ ਨਹੀਂ ਜਾਂਦੀ, ਮੈਂ ਤਾਂ ਮੈਂ ਕਦੀ ਡਾਕਟਰਾਂ ਦੀ ਮੈਡੀਸਨ ਨਹੀਂ ਲੈ ਕੇ ਖੁਸ਼ ਹੁੰਦੀ, ਬਟ ਇਹੀ ਹੈ ਕਿ ਦੇਸੀ ਜਿਹੜੀਆਂ ਹੁੰਦੀਆਂ ਨਾ, ਮੈਂ ਉਹ ਕਰਕੇ ਜ਼ਿਆਦਾ ਖੁਸ਼ ਹੁੰਦੀ ਹਾਂ। ਔਰ ਮੇਰੀ ਬਾਡੀ ਔਰ ਮੇਰੀ ਫੇਸ ਤੋਂ ਦੇਖ ਕੇ ਲੱਗਦਾ ਹੀ ਨਹੀਂ ਕਿ ਮੈਂ ਕਿੰਨੇ ਸਾਲ ਦੀ ਹਾਂ। ਔਰ ਮੈਂ ਸਿਰਫ ਔਰ ਸਿਰਫ ਜ਼ਿਆਦਾ ਮੈਂ ਬਹੁਤ ਜ਼ਿਆਦਾ ਹੋਵੇ, ਮੈਂ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਆਪਾਂ ਨੂੰ ਨੀਡ ਹੈ ਕਿਸੇ ਦਵਾਈ ਦੀ, ਤੇ ਫਿਰ ਮੈਂ ਹੋਮੋਪੈਥਿਕ ਲੈਂਦੀ ਹਾਂ, ਇਸ ਤੋਂ ਜ਼ਿਆਦਾ ਨਹੀਂ। ਅਤੇ ਕੋਸ਼ਿਸ਼ ਕਰਿਆ ਕਰੋ ਖਾਣ ਪੀਣ ਨਾਲ ਜਾਂ ਪਰਹੇਜ਼, ਜੋ ਪਰਹੇਜ਼ ਕਰਦਾ ਨਾ ਉਹ ਮੈਡੀਸਨਸ ਨਹੀਂ ਕਰਦੀਆਂ। ਜਿੰਨਾ ਤੁਸੀਂ ਟੈਨਸ਼ਨ ਫਰੀ ਰਹੋਗੇ ਨਾ, ਜਿੰਨਾ ਤੁਸੀਂ ਟੈਨਸ਼ਨ ਫਰੀ ਰਹੋਗੇ, ਓਨਾ ਤੁਹਾਡੇ ਲਈ ਅੱਛਾ ਹੈ। ਤੁਸੀਂ ਕੁਛ ਨਹੀਂ ਕਰ ਸਕਦੇ, ਕੁਛ ਨਹੀਂ ਕਰ ਸਕਦੇ। ਪ੍ਰੈਜ਼ੈਂਟ ਜਿਹੜਾ ਉਹ ਸਾਡੇ ਹੱਥ 'ਚ ਹੈ, ਪਰ ਕਰਾਏਗਾ ਉਹੀ ਜੋ ਰੱਬ ਨੂੰ ਮਨਜ਼ੂਰ ਹੈ, ਉਹੀ ਸਾਡੇ ਤੋਂ ਹੋਏਗਾ। ਪਾਸਟ ਅਸੀਂ ਚੇਂਜ ਕਰ ਨਹੀਂ ਸਕਦੇ, ਜੋ ਬੀਤ ਗਿਆ ਹੈ ਨਾ, ਜੋ ਸਾਡੀ ਲਾਈਫ ਤੋਂ ਬੀਤ ਗਿਆ ਸੀ, ਉਹਨੂੰ ਯਾਦ ਕਰਕੇ ਸਿਰਫ ਰੋਣ ਨਾਲੋਂ ਹੋਰ ਕੁਛ ਨਹੀਂ ਹੋਣਾ। ਅੱਖਾਂ ਖਰਾਬ ਕਰੋ, ਬਾਡੀ ਖਰਾਬ ਕਰੋ, ਮਨ ਖਰਾਬ ਕਰੋ, ਹੋਰ ਉਹ ਪਾਸਟ ਆਪਾਂ ਬਦਲ ਨਹੀਂ ਸਕਦੇ। ਫਿਊਚਰ ਆਪਾਂ ਕੁਛ ਕਰ ਨਹੀਂ ਸਕਦੇ ਉਹਦੇ ਵਾਸਤੇ। ਰਹੀ ਪ੍ਰੈਜ਼ੈਂਟ, ਫਿਊਚਰ ਵਾਸਤੇ ਆਪਾਂ ਸਿਰਫ ਇੰਨਾ ਕਰੀਏ ਕਿ ਹਾਂ, ਆਪਾਂ ਕਿਸੇ ਦਾ ਦਿਲ ਨਾ ਦੁਖਾਈਏ। ਕੋਸ਼ਿਸ਼ ਇਹ ਕਰੀਏ ਕਿ ਸਾਡੀ ਵਜ੍ਹਾ ਨਾਲ ਕੋਈ ਰੋਏ ਨਾ, ਸਾਡੀ ਵਜ੍ਹਾ ਨਾਲ ਕੋਈ ਹੱਸੇ ਤਾਂ ਉਸਦੇ ਵਰਗੀ ਕੋਈ ਰੀਸ ਨਹੀਂ ਹੈ। ਇਸ ਲਈ ਆਪਣਾ ਧਿਆਨ ਰੱਖੋ, ਆਪ ਖੁਸ਼ ਰਹੋਗੇ ਤਾਂ ਤੁਸੀਂ ਦੂਜਿਆਂ ਨੂੰ ਵੀ ਖੁਸ਼ ਰੱਖ ਸਕਦੇ ਹੋ। ਜੇ ਆਪ ਹੀ ਉਦਾਸ ਹੋ ਜਾਂ ਕਿਸੇ ਗੱਲ 'ਤੇ ਮਤਲਬ ਫਾਲਤੂ ਦੀਆਂ ਟੈਨਸ਼ਨਾਂ ਲਿੱਤੀਆਂ ਹੋਈਆਂ, ਆਪਾਂ ਕਿਹੜਾ ਪਰ ਉਹ ਕਰ ਸਕਦੇ ਹਾਂ ਕੁਛ, ਹੈ ਨਾ? ਕਰਨਾ ਤਾਂ ਉਹੀ ਹੈ ਜੋ ਉੱਪਰ ਵਾਲਾ ਕਰਵਾਏਗਾ। ਬਟ ਇਹ ਹੈ ਕਿ ਆਪਣੇ ਹੱਥ 'ਚ ਇੰਨਾ ਕਿ ਅਸੀਂ ਆਪਣੀ ਸਿਹਤ ਦਾ ਧਿਆਨ ਰੱਖੀਏ ਔਰ ਆਪ ਖੁਸ਼ ਰਹੀਏ ਔਰ ਦੂਸਰਿਆਂ ਨੂੰ ਖੁਸ਼ ਰੱਖੀਏ, ਇਹ ਸਾਡੇ ਆਪਣੇ ਹੱਥ 'ਚ ਹੈ। ਬੱਚਿਆਂ ਲਈ ਤਾਂ ਮੈਂ ਛੋਟੀਆਂ ਛੋਟੀਆਂ ਬਣਾਈਆਂ ਪਿੰਨੀਆਂ ਕਿ ਹਾਂ, ਬੱਚਿਆਂ ਲਈ ਛੋਟੀਆਂ ਛੋਟੀਆਂ ਬਣਾਓ। ਬੱਚੇ ਬਹੁਤ ਵੱਡੀ ਪਿੰਨੀ ਨਾ ਦੇਖ ਕੇ ਉਹਨਾਂ ਨੂੰ ਕੁਝ ਹੋ ਜਾਂਦਾ, ਖਾਣੀ ਤਾਂ ਉਹਨਾਂ ਨੇ ਬਹੁਤ ਦੂਰ ਦੀ ਗੱਲ ਹੈ। ਛੋਟੀ ਛੋਟੀਆਂ ਪਿੰਨੀਆਂ ਬਣਾਓ ਤੇ ਖਾਓ। ਤੁਹਾਨੂੰ ਕੈਸੀਆਂ ਲੱਗੀਆਂ ਤੁਸੀਂ ਜ਼ਰੂਰ ਦੱਸਣਾ ਔਰ ਬਣਾਉਣਾ ਵੀ ਜ਼ਰੂਰ। ਇਹ ਤੁਸੀਂ ਥੋੜਾ ਜਿਹਾ ਦੱਸਦੇ ਹੋ ਜਦੋਂ ਫੋਨ ਕਰਕੇ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਹਾਂ ਵੀ ਤੁਹਾਨੂੰ ਪਿੰਨੀਆਂ ਬਣਾਉਣੀਆਂ ਅੱਛੀਆਂ ਲੱਗੀਆਂ। ਕੋਈ ਵੀ ਮੈਂ ਬਣਾਉਂਦੀ ਹਾਂ, ਹੈਲਦੀ ਬਣਾਉਂਦੀ ਹਾਂ, ਹੈਲਦੀ ਫੂਡ ਹੀ ਬਣਾਉਂਦੀ ਹਾਂ। ਜੋ ਵੀ ਤੁਹਾਨੂੰ ਅੱਛਾ ਲੱਗਦਾ ਤੁਸੀਂ ਤੁਸੀਂ ਦੱਸਦੇ ਹੋ ਨਾ, ਉਹ ਡਬਲ ਨਹੀਂ ਟ੍ਰਿਪਲ ਖੁਸ਼ੀ ਹੁੰਦੀ ਹੈ ਬਹੁਤ ਜ਼ਿਆਦਾ। ਫਿਰ ਦਿਲ ਕਰਦਾ ਕਿ ਹਾਂ ਕੁਝ ਹੋਰ ਵੀ ਬਣਾਈਏ, ਕੁਝ ਹੋਰ ਵੀ ਬਣਾਈਏ। ਜੋ ਆਪ ਨੂੰ ਆਉਂਦਾ ਹੈ ਉਹ ਦਿਲ ਕਰਦਾ ਦੂਜੇ ਨਾਲ ਵੀ ਸ਼ੇਅਰ ਕਰੀਏ ਤਾਂ ਜੋ ਉਹ ਵੀ ਬਣਾ ਸਕਣ, ਆਪ ਵੀ ਉਹ ਖਾਣ ਤੇ ਆਪਣੀ ਫੈਮਿਲੀ ਨੂੰ ਵੀ ਖਿਲਾਉਣ। ਤੁਹਾਨੂੰ ਇਹ ਮੇਰਾ ਮੈਥਡ ਅੱਛਾ ਲੱਗਦਾ ਹੈ ਬਣਾਉਣ ਦਾ। ਵੈਸੇ ਤਾਂ ਰੈਸਪੀ ਸਾਰੀ ਹੈਲਦੀ ਹੈ, ਬਹੁਤ ਜ਼ਿਆਦਾ ਹੈਲਦੀ ਰੈਸਪੀਜ਼ ਹੈ ਸਾਰੀਆਂ, ਔਰ ਇਹ ਹੈ ਕਿ ਕਿਸੇ ਵੀ ਤਰੀਕੇ ਨਾਲ ਆਪਣੇ ਅੰਦਰ ਪੌਸ਼ਟਿਕ ਚੀਜ਼ਾਂ ਦਾ ਜਾਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਅੱਛੀਆਂ ਲੱਗਦੀਆਂ ਤੇ ਤੁਸੀਂ ਇਹਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਖਾਸ ਕਰਕੇ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਮੇਰੀ ਹਰ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ ਔਰ ਤੁਸੀਂ ਉਸ ਵੀਡੀਓ ਨੂੰ ਦੇਖ ਸਕੋ, ਕਿਉਂਕਿ ਮੈਂ ਡੇਲੀ ਦੀ ਇੱਕ ਵੀਡੀਓ ਅਪਲੋਡ ਕਰਦੀ ਹਾਂ। ਜ਼ਰੂਰ ਦੇਖਿਆ ਕਰੋ।